ਸਿੱਖ ਥੋੜ੍ਹੇ ਜਿਹੇ ਹੁੰਦੇ ਸੀ। ਗੁਰੂ ਨਾਨਕ ਦੇਵ ਜੀ ਦੇ ਟਾਈਮ ਤਾਂ ਜ਼ਿਆਦਾ ਉਹ ਤਾਂ ਘੁੰਮੇ ਫਿਰੇ ਹੀ ਜ਼ਿਆਦਾ। ਤੀਜੇ ਗੁਰੂ ਦੇ ਟਾਈਮ ਪੀੜ੍ਹੀਆਂ, ਮੰਜੀਆਂ, ਮਤਲਬ ਥੋੜ੍ਹੀ ਜਿਹੀ ਔਰਗੇਨਾਈਜੇਸ਼ਨਲ ਸਟਰਕਚਰ ਬਣਿਆ। ਚੌਥੇ ਨੇ ਮਤਲਬ ਅੰਮ੍ਰਿਤਸਰ ਸਾਹਿਬ ਮਤਲਬ ਉਸ ਤਰੀਕੇ ਦੇ ਨਾਲ ਵਸਾਇਆ ਕਹਿ ਲਓ। ਪੰਜਵੇਂ ਨੇ ਉੱਥੇ ਮਤਲਬ ਗੋਲਡਨ ਟੈਂਪਲ ਸਥਾਪਿਤ ਕੀਤਾ ਔਰ ਉਸ ਟਾਈਮ ਤੱਕ ਬਹੁਤ ਫੈਲਾਅ ਹੋ ਚੁੱਕਿਆ ਸੀ, ਬਹੁਤ ਸਾਰੇ ਮੁਸਲਿਮ ਹੋਰ ਸਾਰੇ ਕਮਿਊਨਿਟੀ ਵੱਡੀ ਬਣ ਗਈ ਸੀ। ਪਰ ਉਹਦੇ 'ਤੇ ਉਹ ਔਖੇ ਵੀ ਸੀਗੇ ਅਤੇ ਉਹ ਸ਼ਹਾਦਤ ਹੋਈ। ਸ਼ਹਾਦਤ ਤੋਂ ਬਾਅਦ ਫਿਰ ਇੱਕਦਮ ਦੋ ਤਲਵਾਰਾਂ ਜਿਹੜੀਆਂ ਪਾਈਆਂ ਗਈਆਂ, ਮੀਰੀ ਅਤੇ ਪੀਰੀ ਦੀਆਂ।
ਮਤਲਬ ਸਟੇਟ ਨਾਲ ਸਿੱਧਾ ਟਕਰਾਅ ਹੋ ਗਿਆ।
ਮਤਲਬ ਛੇਵੇਂ ਗੁਰੂ ਦਾ ਤਾਂ ਜਿਹੜੀ ਮਤਲਬ ਉਹਨਾਂ ਦਾ ਗੁਰਗੱਦੀ ਹੀ ਜਦੋਂ ਮਿਲਦੀ ਹੈ ਤਾਂ ਉਹ ਦੋ ਤਲਵਾਰਾਂ ਪਾਉਂਦੇ ਨੇ, ਕਹਿੰਦੇ ਵੀ ਇੱਕ ਮੀਰੀ ਦੀ ਅਤੇ ਇੱਕ ਪੀਰੀ ਦੀ। ਉਹ ਫਿਰ ਅਕਾਲ ਤਖਤ ਸਥਾਪਿਤ ਕਰਦੇ ਨੇ ਕਿ ਸਾਡਾ ਜਿਹੜਾ ਦੁਨਿਆਵੀ ਜਿਹੜਾ ਸਾਡਾ ਇਨਸਾਫ ਹੋਊਗਾ ਜਾਂ ਦੁਨਿਆਵੀ ਮਾਮਲੇ ਨੇ ਜਿਹੜੇ ਮੀਰੀ ਦੇ ਮਾਮਲੇ ਨੇ, ਉਹ ਅਸੀਂ ਆਪ ਹੀ ਨਜਿੱਠਾਂਗੇ। ਮੰਨ ਲਓ ਇੱਕ ਕਿਸਮ ਦੀ ਸਟੇਟ ਸਥਾਪਿਤ ਹੋ ਗਈ ਕਿ ਅਸੀਂ ਕਿਸੇ ਕੋਲ ਨਹੀਂ ਜਾਣਾ, ਅਸੀਂ ਕਿਸੇ ਦੇ ਅਧੀਨ ਨਹੀਂ ਹੈਗੇ। ਉਹ ਸਿੱਖਾਂ ਦੀ ਇੱਕ ਮਤਲਬ ਕਹਿ ਲਓ ਟੈਂਪੋਰਲ ਅਥਾਰਟੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਬਣ ਗਈ। ਮਤਲਬ ਸਪਿਰਚੁਅਲ ਅਥਾਰਟੀ ਹੈ ਜਿਹੜੀ ਉਹ ਗੋਲਡਨ ਟੈਂਪਲ ਹੈ, ਮਤਲਬ ਹਰਿਮੰਦਰ ਸਾਹਿਬ ਹੈ। ਅਕਾਲ ਤਖਤ ਹੈ ਜਿਹੜਾ ਉਹ ਟੈਂਪੋਰਲ ਅਥਾਰਟੀ ਹੈ, ਉਹ ਦੁਨੀਆਂਦਾਰੀ ਹੈ ਅਤੇ ਉਹ ਰੂਹਾਨੀ ਮਤਲਬ ਡੋਮੇਨ ਹੈਗੀ ਹੈ। ਸੋ ਇਹਨਾਂ ਦੋਨਾਂ ਦਾ, ਪਰ ਉਹਦੇ 'ਚ ਰਿਹਾ ਪਹਿਲੇ ਦਿਨ ਤੋਂ ਹੀ ਜਿਹੜੀ ਚੀਜ਼ ਰਹੀ ਕਿ ਰੂਹਾਨੀਅਤ ਵਾਲਾ ਉੱਚਾ ਹੈ। ਮਤਲਬ ਜਦੋਂ ਉਸ ਟਾਈਮ ਆਰਕੀਟੈਕਚਰ ਵਗੈਰਾ ਵੀ ਬਣਾਏ ਗਏ, ਸਾਰਾ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਗਿਆ ਸੀ। ਪਰ ਫਿਰ ਅਕਾਲ ਤਖਤ ਕਿਤੇ, ਕਿਉਂਕਿ ਉੱਥੇ ਗੁਰਮਤੇ ਹੁੰਦੇ ਸੀ, ਉੱਥੇ ਹੀ ਸਾਰੇ ਇਕੱਠੇ ਹੁੰਦੇ ਸੀ, ਸਾਰੇ ਫੈਸਲੇ ਉੱਥੇ ਜਾਂਦੇ ਸੀ। ਮਿਸਲਾਂ ਦੇ ਟਾਈਮ ਵੀ, ਰਣਜੀਤ ਸਿੰਘ ਦੇ ਟਾਈਮ ਵੀ ਉਹਦੀ ਇੱਕ ਸੱਤਾ ਸਥਾਪਿਤ ਹੋ ਗਈ। ਪਰ ਅਨਫੋਰਚੂਨੇਟਲੀ ਜਿਹੜੀ ਚੀਜ਼ ਨਹੀਂ ਹੋ ਸਕੀ, ਪਹਿਲਾਂ ਤਾਂ ਅੱਧਾ ਮੁਸਲਮਾਨਾਂ ਵਾਲਾ ਕੰਮ ਸੀ, ਚੁਣਦੇ ਹੀ ਸੀ ਜਾਂ ਮਤਲਬ ਸਮਰੱਥਾ ਮੁਤਾਬਕ, ਜਾਂ ਹੋਰ ਜਰਨੈਲ ਵੀ ਹੁੰਦਾ ਸੀ ਜਿਹੜਾ ਜਥੇਦਾਰ ਸੀ, ਸਕਾਲਰ ਵੀ ਹੁੰਦਾ ਸੀ। ਪਰ ਹੌਲੀ ਹੌਲੀ ਇਹ ਹੋ ਗਿਆ ਕਿ S G P C Akali Dal ਜਦੋਂ ਬਣਿਆ, ਗੁਰਦੁਆਰਾ ਸੁਧਾਰ ਲਹਿਰ ਚੱਲੀ, ਪਹਿਲਾਂ ਮਸੰਦਾਂ ਦਾ ਕਬਜ਼ਾ ਕਿੰਨੀ ਦੇਰ ਰਿਹਾ।
ਬਿਲਕੁਲ ਜੀ, ਫਿਰ ਐਕਟ ਬਣ ਜਾਂਦਾ ਹੈ।
ਮਤਲਬ ਮਤਲਬ ਤੁਸੀਂ ਇਹ ਦੇਖੋ ਨਾ, ਇਹ ਤਾਂ ਹਿਸਟਰੀ ਹੈ ਸਾਡੀ ਕਿ ਸਾਡੇ ਛੇਵੇਂ ਗੁਰੂ ਤੋਂ ਬਾਅਦ ਲਗਭਗ ਜਿਹੜੇ ਬਾਕੀ ਗੁਰੂ ਸੀ, ਕੋਈ ਹਿਸਟਰੀ ਨਹੀਂ ਮਿਲਦੀ ਕਿ ਗੋਲਡਨ ਟੈਂਪਲ ਗਏ, ਕਬਜ਼ਾ ਹੀ ਹੋਰਨਾਂ ਦਾ ਸੀ। ਨੌਵੇਂ ਗੁਰੂ ਤਾਂ ਬਾਬੇ ਬਕਾਲੇ ਹੀ ਬੈਠੇ ਰਹੇ ਨੇ। ਸੋ ਇਹ ਇੱਕ ਮਤਲਬ ਜਦੋਂ ਜਿਹੜੇ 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 ਲੋਕਾਂ ਦੇ ਹੱਥਾਂ 'ਚ ਸ਼ਕਤੀ ਆ ਜਾਂਦੀ ਹੈ, ਜਦੋਂ ਜਥੇਬੰਦੀ ਬਣਦੀ ਹੈ ਜਾਂ ਕਹਿ ਲਓ ਸੰਸਥਾ ਬਣਦੀ ਹੈ, ਉਹਦੇ 'ਚ ਇੰਟਰਸਟ ਗਰੁੱਪ ਆ ਜਾਂਦੇ ਨੇ। ਇਹ ਸਾਰੇ ਧਰਮਾਂ 'ਚ ਹੋਇਆ, ਕੋਈ ਸਿੱਖੀ ਇਹ ਤੋਂ ਮੁਕਤ ਨਹੀਂ, ਇਹਦੇ 'ਚ ਵੀ ਹੈਗਾ। ਮਸੰਦ ਦਸਵੇਂ ਗੁਰੂ ਦੇ ਟਾਈਮ ਬਹੁਤ ਪਾਵਰਫੁਲ ਸੀਗੇ ਔਰ ਮਸੰਦਾਂ ਦੇ ਖਿਲਾਫ ਉਹਨਾਂ ਨੂੰ ਹੁਕਮਨਾਮੇ ਭੇਜਣੇ ਪਏ। ਮਤਲਬ ਇਸ ਤਰ੍ਹਾਂ ਦੀ ਸਮੱਸਿਆ ਸੀਗੀ, ਕਿਉਂਕਿ ਜਦੋਂ ਸੰਸਥਾਈਕਰਨ ਹੋ, ਉਹ 'ਚ ਥੋੜ੍ਹੀ ਬਹੁਤ ਦੁਨੀਆਂਦਾਰੀ ਦੇ ਵਿੱਚ ਕਰਪਸ਼ਨ ਆਉਂਦੀ ਹੈ, ਮਤਲਬ ਇਹ ਕੁਦਰਤੀ ਗੱਲ ਹੈ, ਉਹਨੂੰ ਕਰਪਸ਼ਨ ਕਹਿ ਲਓ, ਕੋਈ ਲਫ਼ਜ਼ ਵਰਤ ਲਓ ਉਹਦੇ ਲਈ। ਸੋ ਉਹ ਇੱਕ ਸਮੱਸਿਆ ਪਹਿਲਾਂ ਤੋਂ ਹੀ ਸਿੱਖੀ ਨੂੰ ਵੀ ਫੇਸ ਕਰਨੀ ਪਈ ਉਸ ਤਰੀਕੇ ਦੇ ਨਾਲ। ਪਰ ਇਹ ਹੈ ਕਿਉਂਕਿ ਉਹ ਸੀਟ ਸੀਗੀ, ਉਹਦੀ ਸੈਂਕਟਿਟੀ ਹੈ ਲੋਕਾਂ ਦੇ ਮਨਾਂ ਦੇ ਵਿੱਚ, ਸੋ ਉਹਦਾ ਕੋਈ ਅਸੀਂ ਉਸ ਤਰੀਕੇ ਨਾਲ ਵਿਧੀ ਵਿਧਾਨ ਨਹੀਂ ਬਣਾ ਸਕੇ। ਮੁਸਲਮਾਨਾਂ 'ਚ ਵੀ ਬਹੁਤ ਝਗੜੇ ਹੋਏ, ਕ੍ਰਿਸਚੈਨਿਟੀ 'ਚ ਵੀ ਹੋਏ। ਕ੍ਰਿਸਚੈਨਿਟੀ 'ਚ ਇਸ ਗੱਲ ਦਾ ਹੀ ਰੌਲਾ ਪਿਆ ਵੀ ਪੋਪ ਨੂੰ ਕੌਣ ਚੁਣਿਆ ਕਰੇ।
ਕਿ ਕਿੰਗ ਉਹਨੂੰ ਸਥਾਪਿਤ ਕਰੇ ਜਾਂ ਕਿੰਗ ਦੀ ਸ਼ਿਪ ਦੇ ਵਿੱਚ ਉਹਦਾ ਕਿੰਨਾ ਕੁ ਰੋਲ ਹੋਵੇ ਉਹਦਾ। ਉੱਦਾਂ ਹੀ ਖਲੀਫੇ ਦਾ ਹੋਇਆ ਕਿ ਖਲੀਫੇ ਦੀ ਚੋਣ ਕਿਸ ਤਰੀਕੇ ਦੇ ਨਾਲ ਹੋਵੇ, ਇਹਦੇ 'ਤੇ ਬਹੁਤ ਜ਼ਿਆਦਾ ਮਤਲਬ ਝਗੜਾ ਹੁੰਦਾ। ਸਾਡੇ ਵੀ ਇਹ ਸਮੱਸਿਆ ਅਜੇ ਵੀ ਹੈਗੀ ਹੈ ਕਿ ਜਥੇਦਾਰ ਹੈ ਜਿਹੜਾ ਆਖਰਕਾਰ ਉਹਨੂੰ ਕੌਣ ਚੁਣੇ। ਜਦੋਂ ਮੈਂ ਕਹਿ ਰਿਹਾ ਸੀ ਵੀ ਸੁਧਾਰ ਲਹਿਰ ਚੱਲੀ, ਐਸ ਜੀ ਪੀ ਸੀ ਬਣਾ ਲਈ ਗਈ, ਐਸ ਜੀ ਪੀ ਸੀ ਦੇ ਫਿਰ ਰੂਲ ਬਣੇ ਕਿ ਗੁਰਦੁਆਰਿਆਂ ਦਾ ਪ੍ਰਬੰਧ ਕਿਸ ਤਰ੍ਹਾਂ ਕੀਤਾ ਜਾਵੇ, ਅਤੇ ਉਹਦੇ ਵਿੱਚ ਹੀ ਆ ਗਿਆ ਕਿ ਜਥੇਦਾਰ ਕਿਸ ਤਰ੍ਹਾਂ ਨਿਯੁਕਤ ਕੀਤੇ ਜਾਣ। ਹੌਲੀ ਹੌਲੀ ਫਿਰ ਅਸੀਂ ਜਿਹੜਾ ਮਤਲਬ ਸਾਡਾ ਟੈਂਪੋਰਲ ਆਗੂ ਸੀਗਾ ਜਿਹੜਾ, ਉਹਨੂੰ ਅਸੀਂ ਮੁਲਾਜ਼ਮ ਬਣਾਉਣਾ ਸ਼ੁਰੂ ਕਰ ਲਿਆ। ਅਕਾਲੀ ਦਲ ਹੌਲੀ ਹੌਲੀ ਕਿਉਂਕਿ ਸਿਆਸੀ ਵਿੰਗ ਸੀਗਾ ਅਕਾਲੀ ਦਲ ਦਾ, ਐਸ ਜੀ ਪੀ ਸੀ ਦਾ ਕਬਜ਼ਾ ਅਕਾਲੀ ਦਲ 'ਤੇ ਹੋਣ ਦੀ ਬਜਾਏ ਅਕਾਲੀ ਦਲ ਦਾ ਉਹਦੇ ਉੱਪਰ ਹੋ ਗਿਆ।
ਅਕਾਲੀ ਦਲ ਦਾ, ਹਾਂ, ਉਲਟ ਹੋ ਗਿਆ।
ਸੋ ਹਾਂ, ਸੋ ਮਾਡਰਨ ਜ਼ਮਾਨੇ 'ਚ ਇੱਕ ਬਹੁਤ ਅਜੀਬ ਡਿਵੈਲਪਮੈਂਟ ਹੋ ਰਹੀ ਹੈ ਜਿਹੜੀ ਆਮ ਤੌਰ 'ਤੇ ਪੋਲੀਟੀਕਲ ਜਿਹੜੇ ਐਨਾਲਿਸਟ ਨੇ ਉਹ ਤਾਂ ਸਮਝ ਜਾਂਦੇ ਨੇ, ਆਮ ਬੰਦੇ ਦੇ ਨੂੰ ਦਿਖਦੀ ਨਹੀਂ ਉਹ ਚੀਜ਼। ਧਰਮ ਦੀ ਸੱਤਾ ਹੈ ਜਿਹੜੀ ਹੌਲੀ ਹੌਲੀ ਉਹ ਫਿਰ ਉਹਦੇ ਉੱਪਰ ਸਿਆਸਤ ਦੀ ਸੱਤਾ ਡੋਮੀਨੇਟ ਕਰ ਗਈ ਸਾਰੇ ਥਾਈਂ। ਸਿਆਸਤ ਸਟੇਟ ਸੀਗੀ ਕਹਿ ਲਓ, ਹੌਲੀ ਹੌਲੀ ਸਟੇਟ ਹੈ ਜਿਹੜੀ ਪਿਛਲੇ ਸਮੇਂ ਤੋਂ ਲਗਭਗ ਮੇਰਾ ਖਿਆਲ ਹੈ ਪੰਜਾਹ ਕੁ ਸਾਲ ਤੋਂ ਲਾ ਲਓ ਤੁਸੀਂ, ਵੈਸੇ ਤਾਂ ਪਹਿਲਾਂ ਹੀ ਚੱਲ ਪਿਆ ਸੀ, ਈਸਟ ਇੰਡੀਆ ਕੰਪਨੀ ਦੇ ਟਾਈਮ ਹੀ ਕੰਮ ਚੱਲ ਪਿਆ ਸੀ। ਅਸੀਂ ਕਹਿੰਦੇ ਸੀ ਰਾਣੀ ਦਾ ਰਾਜ ਹੈ, ਰਾਣੀ ਦਾ ਨਹੀਂ ਸੀ, ਈਸਟ ਇੰਡੀਆ ਕੰਪਨੀ ਵਾਲਿਆਂ ਦਾ ਹੀ ਸੀ ਰਾਜ। ਪਰ ਜਿਹੜੀ ਆ ਗਲੋਬਲਾਈਜੇਸ਼ਨ ਹੋਈ ਹੈ ਇਹਦੇ ਨਾਲ ਮਾਰਕੀਟ ਦਾ ਰਾਜ ਹੋ ਗਿਆ। ਮਤਲਬ ਜਿਹੜੀਆਂ ਤਿੰਨ ਮੇਜਰ ਇੰਸਟੀਟਿਊਸ਼ਨਸ ਅਸੀਂ ਗਿਣਦੇ ਹਾਂ ਨਾ, ਜੇ ਕੁਦਰਤ ਨੂੰ ਪਾਸੇ ਛੱਡ ਲਈਏ, ਸਮਾਜ ਹੈ, ਰਾਜ ਭਾਗ ਹੈ, ਸਟੇਟ ਹੈ ਅਤੇ ਮਾਰਕੀਟ ਹੈ। ਇਹ ਹੁਣ ਮਾਰਕੀਟ ਆਉਣ ਦੇ ਨਾਲ ਕੀ ਹੋਇਆ ਕਿ ਬਿਜ਼ਨਸ ਅਥਾਰਟੀ ਹੈ ਜਿਹੜੀ ਉਹਦਾ ਕੰਟਰੋਲ ਹੋਣਾ ਸ਼ੁਰੂ ਹੋ ਗਿਆ, ਕਿ ਬਿਜ਼ਨਸ ਮੈਨੇਜਮੈਂਟ ਆਪਣੇ ਆਪ 'ਚ ਬੜੀ ਵੱਡੀ ਚੀਜ਼ ਹੈ, ਸੋਰਸਸ ਇਕੱਠੇ ਹੋ ਜਾਂਦੇ ਨੇ। ਅਸੀਂ ਤਾਂ ਹੱਸਦੇ ਹੁੰਦੇ ਸੀ, ਮਤਲਬ ਸੋਸ਼ੀਓਲੋਜੀ ਆਫ ਰਿਲੀਜਨ 'ਚ ਮੈਂ ਅਕਸਰ ਇਹ ਕਹਿੰਦਾ ਹੁੰਦਾ ਸੀ ਵੀ ਜਦੋਂ ਪ੍ਰੋਪਰਟੀ ਆ ਜਾਂਦੀ ਨਾ ਧਰਮਾਂ 'ਚ, ਤਾਂ ਫਿਰ ਪ੍ਰੋਪਰਟੀ ਡੀਲਰਾਂ ਦਾ ਧਰਮ ਬਣ ਜਾਂਦਾ ਹੈ, ਉਹਨਾਂ ਦੇ ਹੀ ਕਬਜ਼ੇ 'ਚ ਆ ਜਾਂਦੀ ਹੈ ਸਾਰੀ ਚੀਜ਼।
ਬਿਲਕੁਲ। ਹਾਂ, ਹੁਣ ਵੀ ਬਿਜ਼ਨਸਮੈਨਾਂ ਦੇ ਕਬਜ਼ੇ 'ਚ ਹੀ ਐਸ ਜੀ ਪੀ ਸੀ।
ਹਾਂ, ਮਤਲਬ ਇੱਕ ਬਹੁਤ ਕਲਾਸਿਕ ਸਟੋਰੀ ਰਸ਼ੀਅਨ ਰਾਈਟਰ ਹੋਇਆ ਦੋਸਤੋਵਸਕੀ, ਉਹਨੇ ਬਹੁਤ ਇੰਟਰਸਟਿੰਗ ਸਟੋਰੀ ਲਿਖੀ ਸੀਗੀ।
ਅੱਛਾ ਜੀ।
ਕ੍ਰਿਸਚੀਅਨਟੀ ਦੇ ਵਿੱਚ ਨਾ ਇੱਕ ਫੈਸਟੀਵਲ ਹੁੰਦਾ, ਜਿਵੇਂ ਆਪਣੇ ਸਾਰੇ ਫੈਸਟੀਵਲ ਹੁੰਦੇ ਨੇ, ਕਾਰਨੀਵਾਲ ਕਹਿੰਦੇ ਨੇ ਉਹਨੂੰ।
ਹਾਂਜੀ।
ਕਾਰਨੀਵਾਲ ਹੁੰਦਾ ਵੀ ਉਹ ਯਾਤਰਾ ਜਿਹੀ ਕਰਦੇ ਨੇ, ਉਹਨਾਂ ਨੇ ਮਾਸਕ ਪਾਏ ਹੁੰਦੇ ਨੇ ਸਾਰਿਆਂ ਨੇ, ਕਿਸੇ ਨੇ ਕੋਈ ਸ਼ਕਲ ਬਣਾਈ ਹੈ, ਫੈਂਸੀ ਡਰੈਸ ਟਾਈਪ ਹੋ ਜਾਂਦਾ।
ਉਹ ਅਮਰੀਕਾ ਦੇ ਕਈ ਸ਼ਹਿਰਾਂ ਦੇ ਵਿੱਚ ਦੇਖੀ ਹੈ, ਉਹ ਹੁੰਦੀ ਹੈ ਹੁੰਦੀ ਹੈ, ਹਾਂਜੀ ਹਾਂ।
ਸਾਰੀ ਥਾਈਂ ਸਾਰੀ ਥਾਈਂ ਹੁੰਦਾ, ਹਾਂ ਸਾਰੀ ਥਾਈਂ ਹੁੰਦਾ, ਉਹ ਬਹੁਤ ਵੱਡੇ ਪੱਧਰ 'ਤੇ ਹੁੰਦਾ।
ਹੂੰ।
ਉਹ ਕਿਤੇ ਹੋ ਰਿਹਾ ਸੀ, ਉਹਨੇ ਰਾਈਟਰ ਸਟੋਰੀ ਲਿਖਦਾ, ਦੋਸਤੋਵਸਕੀ ਸਟੋਰੀ ਰਾਈਟਰ ਬੜਾ ਵੱਡਾ ਸੀ, ਉਹ ਕਹਿੰਦਾ ਵੀ ਉਹਦੇ ਵਿੱਚ ਇੱਕ ਬੰਦਾ ਕ੍ਰਾਈਸਟ ਦਾ ਰੂਪ ਧਾਰ ਕੇ ਆ ਗਿਆ ਅਤੇ ਵਾਲ ਉੱਦਾਂ ਹੀ ਕਰੇ ਹੋਏ, ਕੱਪੜੇ ਕੁੱਪੜੇ ਉੱਦਾਂ ਦੇ ਹੀ ਪਾਏ ਹੋਏ।
ਅੱਛਾ ਜੀ। ਹਾਂ।
ਸਾਰਿਆਂ ਨੂੰ ਲੱਗਿਆ ਵੀ ਬਿਲਕੁਲ ਐਨ ਸਜ ਰਿਹਾ ਪੂਰਾ। ਕਈਆਂ ਨੇ ਛੇੜਿਆ, ਕਹਿੰਦੇ ਵੀ ਬਹੁਤ ਸੋਹਣਾ ਰੂਪ ਧਾਰਿਆ, ਵੀ ਕਮਾਲ ਕਰਤੀ। ਕਈਆਂ ਨੇ ਕਿਹਾ ਵੀ ਠੀਕ ਹੈ, ਕੋਈ ਨਾ ਕੋਈ ਕੁੜੀ ਕਾੜੀ ਮਿਲ ਜੂ, ਵਿਆਹ ਵੀ ਹੋ ਜਾਊਗਾ ਤੇਰਾ, ਠੀਕ ਹੈ।
ਹੂੰ।
ਮਤਲਬ ਐਂ ਉਹਨੂੰ ਛੇੜਦੇ ਚਲੇ ਗਏ, ਉਹ ਚੁੱਪ ਰਿਹਾ। ਅਤੇ ਜਦੋਂ ਸਾਰੇ ਲੋਕ ਚਲੇ ਗਏ ਤਾਂ ਜਿਹੜਾ ਪੋਪ ਸੀ, ਪਾਦਰੀ ਸੀਗਾ ਉੱਥੇ, ਉਹਦੇ ਕੋਲ ਗਿਆ।
ਹੂੰ।
ਉਹ ਕਹਿੰਦਾ ਵੀ ਚਲੋ ਬਾਕੀ ਲੋਕ ਤਾਂ ਸਧਾਰਨ ਨੇ, ਉਹਨੇ ਤਾਂ ਮੈਨੂੰ ਪਛਾਣਿਆ ਨਹੀਂ ਸੀ, ਤੂੰ ਤਾਂ ਪਛਾਣ ਲਿਆ ਸੀ।
ਹੂੰ।
ਵੀ ਉਹ ਕਹਿੰਦਾ ਹਾਂ ਤੂੰ ਚੁੱਪ ਕਿਉਂ ਰਿਹਾ?
ਤੂੰ ਕਿਉਂ ਨਹੀਂ ਬੋਲਿਆ?
ਉਹ ਕਹਿੰਦਾ ਮੈਂ ਸੋਚਿਆ ਜੀ ਜਲੂਸ ਚੱਲ ਰਿਹਾ ਵੀ ਐਵੇਂ ਰੌਲਾ ਪੈ ਜੂ ਜੇ ਮੈਂ ਦੱਸਤਾ ਬਈ ਸਾਰੇ ਲੋਕ ਤੁਹਾਡੇ ਦੁਆਲੇ ਹੋ ਜਾਣਗੇ ਅਤੇ ਉਹ ਸਾਰਾ ਫੰਕਸ਼ਨ ਖਰਾਬ ਹੋ ਜਾਣਾ ਸੀਗਾ, ਅਤੇ ਮੈਂ ਤਾਂ ਪਛਾਣ ਲਿਆ ਸੀ ਤੁਹਾਨੂੰ।
ਹੂੰ। ਹੂੰ।
ਉਹ ਕਹਿੰਦਾ ਚੱਲ ਫਿਰ, ਕਹਿੰਦਾ ਤੂੰ ਦੱਸ ਦੇ, ਹੁਣ ਦੱਸ ਦੇ।
ਉਹ ਥੋੜ੍ਹਾ ਰਿਲਕਟੈਂਟ ਜਿਹਾ ਹੋ ਗਿਆ, ਕਹਿੰਦਾ ਜੀ ਮਤਲਬ ਮੇਰੀ ਬੇਨਤੀ ਹੈ ਵੀ ਸੋਹਣਾ ਚੜ੍ਹਾਵਾ ਚੜੂਵਾ ਚੜ੍ਹਦਾ, ਬੜਾ ਵਧੀਆ ਕੰਮ ਚੱਲ ਰਿਹਾ ਸਾਡਾ, ਆਪਾਂ ਕਾਹਨੂੰ ਐਵੇਂ ਖਰਾਬ ਕਰਨਾ ਹੈ।
ਕੰਮ ਖਰਾਬ ਕਰਦਾ ਸਾਡਾ।
ਉਹ ਫਿਰ ਉਹਨੇ ਇਨਸਿਸਟ ਕਰਿਆ, ਕਹਿੰਦਾ ਮੈਂ ਬਾਹਰ ਜਾ ਕੇ ਅਨਾਉਂਸ ਕਰ ਦਿੰਦਾ ਵੀ ਮੈਂ ਕ੍ਰਾਈਸਟ ਪ੍ਰਗਟ ਹੋ ਗਿਆ, ਮੈਂ ਮਤਲਬ ਰੱਬ ਦਾ ਗੋਡ ਦਾ ਸਨ ਆ ਗਿਆ ਇੱਥੇ।
ਹੂੰ
ਉਹ ਕਹਿੰਦਾ ਤੁਸੀਂ ਕਈ ਸੌ ਸਾਲ ਪਹਿਲਾਂ ਵੀ ਤੁਸੀਂ ਕਹਿੰਦਾ ਅਨਾਉਂਸ ਕਰਿਆ ਸੀਗਾ, ਰਿਜ਼ਲਟ ਕਹਿੰਦਾ ਤੁਹਾਨੂੰ ਪਤਾ ਹੀ ਹੈ ਵੀ ਕੀ ਹੋਇਆ ਸੀ। ਉਹ ਲਾਸਟ ਸੈਂਟੈਂਸ ਜਿਹੜਾ ਸਟੋਰੀ ਰਾਈਟਰ ਲਿਖਦਾ ਹੈ, ਕਹਿੰਦਾ ਯਿਸੂ ਮਸੀਹ ਮਤਲਬ ਕ੍ਰਾਈਸਟ ਡਰ ਗਏ ਅਤੇ ਚੁੱਪਚਾਪ ਉੱਥੋਂ ਚਲੇ ਗਏ। ਮਤਲਬ ਇਹ ਧਰਮਾਂ ਸਾਰਿਆਂ ਦੀ ਇਹ ਹਕੀਕਤ ਹੈ।
ਜਿਹਦੇ ਜਿਹਦਾ ਨਾਂ ਵੇਚ ਰਹੀ ਹੈ ਪੂਰੀ ਦੁਨੀਆ।
ਹਾਂ, ਸਾਰੇ ਧਰਮਾਂ ਦੀ ਇਹ ਹਕੀਕਤ ਹੈ ਕਿ ਜੇ ਉਹ ਆ ਜਾਵੇ ਖੁਦ ਤਾਂ ਮੇਰਾ ਖਿਆਲ ਉਹ ਐਕਸੈਪਟੇਬਲ ਨਹੀਂ ਹੁੰਦਾ, ਉਹਨੂੰ ਉਹਨੂੰ ਫਤਿਹ ਬੁਲਾ ਦੇਣਗੇ ਵੀ ਭਾਈ ਅੰਬੇ ਮਸੀਂ ਤਾਂ ਅਸੀਂ ਸੂਤ ਕਰਿਆ ਸਾਰਾ ਕੰਮ ਅਸਲ ਦੇ ਵਿੱਚ।
ਹੂੰ ਉਹ ਮਸਾਂ ਤਾਂ ਅਸੀਂ ਦੁਕਾਨਦਾਰੀ ਚਲਾਈ ਹੈ, ਮਸਾਂ ਦੁਕਾਨਦਾਰੀ ਚਲਾਈ ਹੈ, ਤੂੰ ਰੰਗ 'ਚ ਭੰਗ ਪਾਉਣ ਆ ਗਿਆ।
ਹਾਂ, ਅਸਲ 'ਚ ਇਹ ਹੈ, ਹਾਂ, ਇਹ ਇਹ ਮਤਲਬ ਅਨਫੋਰਚੂਨੇਟ ਟਰੁੱਥ ਹੈ, ਪਰ ਹੈਗਾ ਇਹ। ਸੋ ਇਹ ਸਫ਼ਰ ਇੱਦਾਂ ਦਾ ਹੈ ਅਸਲ ਦੇ ਵਿੱਚ। ਅਤੇ ਆਪਣੇ ਹੁਣ ਆਪਾਂ ਦੇਖ ਰਹੇ ਹਾਂ ਆਪਣੇ ਸਾਹਮਣੇ।
ਅੱਛਾ, ਇੱਕ ਸਭ ਤੋਂ ਵੱਡੀ ਗੱਲ ਇਹ ਹੈ, ਜਦੋਂ ਪੰਜਾਬ ਦੀ ਅਸੀਂ ਕਹਿ ਲਈਏ, ਅਕਾਲੀ ਦਲ ਦੀ ਅਸੀਂ ਕਹਿ ਲਈਏ, ਗੱਲ ਕਰ ਲਈਏ, ਇਹ ਲਗਾਤਾਰ ਕੰਟਰਾਡਿਕਸ਼ਨਸ ਆ ਰਹੀਆਂ ਨੇ। ਤੁਹਾਡੇ ਯਾਦ ਹੋਊ ਤਰਾਨਵੇਂ ਚੁਰਾਨਵੇਂ ਦੇ ਵਿੱਚ ਇੱਕ ਵਾਰ ਅਕਾਲ ਤਖ਼ਤ ਸਾਹਿਬ ਤੋਂ ਇਹ ਆਇਆ ਸੀਗਾ ਵੀ ਸਾਰੇ ਅਕਾਲੀ ਧੜੇ ਇਕੱਠੇ ਹੋਣ। ਉਦੋਂ ਸੁਰਜੀਤ ਸਿੰਘ ਬਰਨਾਲਾ ਦਾ ਆਪਣਾ ਸੀ, ਕੈਪਟਨ ਅਮਰਿੰਦਰ ਸਿੰਘ ਦਾ ਆਪਣਾ ਅਕਾਲੀ ਦਲ ਸੀ ਅਤੇ ਪ੍ਰਕਾਸ਼ ਸਿੰਘ ਬਾਦਲ ਦਾ ਤਾਂ ਚਲੋ ਸੀਗਾ ਹੀ ਸੀਗਾ ਆਪਣਾ।
ਹੂੰ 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 ਹੂੰ
ਉਦੋਂ ਵੀ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲ ਤਖਤ ਦਾ ਜਿਹੜਾ ਉਹ ਅੰਮ੍ਰਿਤਸਰ ਐਲਾਨਨਾਮਾ ਜਿਹੜਾ ਬਣਿਆ ਹੋਇਆ ਸੀ, ਉਹ ਮੰਨਣ ਤੋਂ ਨਾ ਇਨਕਾਰੀ ਹੋ ਗਏ ਸੀਗੇ।
ਹੂੰ
ਉਸ ਤੋਂ ਬਿਨਾਂ ਵੀ ਕਹਿੰਦੇ ਹੁਣ ਬਾਦਲ ਸਾਹਿਬ ਤਾਂ ਇਸ ਧਰਤੀ 'ਤੇ ਨਹੀਂ ਰਹੇ, ਉਹ ਤਾਂ ਇਸ ਗੱਲ ਨੂੰ ਕਲੈਰੀਫਾਈ ਨਹੀਂ ਕਰ ਸਕਦੇ, ਵੀ ਉਹ ਹਮੇਸ਼ਾ ਉਹ ਕਹਿੰਦੇ ਹੁੰਦੇ ਸੀ ਵੀ ਵੀ ਧਰਮ ਅਤੇ ਰਾਜਨੀਤੀ ਅਲੱਗ-ਅਲੱਗ ਹੋਣੀ ਚਾਹੀਦੀ ਹੈ, ਇਹਦੇ 'ਚ ਕੋਈ ਅਕਾਲ ਤਖਤ ਦਾ ਦਖਲ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਤੁਸੀਂ ਇਹਨੂੰ ਇਸ ਗੱਲ ਨੂੰ ਕਿਵੇਂ ਲੈਂਦੇ ਹੋ? ਕਿਉਂਕਿ ਅੱਜ ਜਿਹੜਾ ਵੱਡਾ ਵਿਵਾਦ ਖੜ੍ਹਾ ਹੋ ਗਿਆ, ਹੁਣ ਅਕਾਲ ਤਖਤ ਅਕਾਲੀ ਦਲ ਦੇ ਲੀਡਰ ਅਕਾਲ ਤਖਤ ਦੇ ਜਥੇਦਾਰ ਨੂੰ ਮਿਲ ਰਹੇ ਨੇ ਵੀ ਜੀ ਹੁਣ ਵਕੀਲਾਂ ਦਾ ਇੱਕ ਜਾ ਕੇ ਇੱਕ ਪਲੰਦਾ ਦੇ ਆਏ ਵੀ ਆਹ ਦੇਖੋ, ਇਸ ਤਾਂ ਤੁਹਾਡੇ ਜਿਹੜੇ ਤੁਸੀਂ ਆਰਡਰ ਕੀਤੇ ਨੇ ਸੱਤ ਮੈਂਬਰੀ ਕਮੇਟੀ ਦਾ, ਅਸੀਂ ਨਹੀਂ ਮੰਨ ਸਕਦੇ ਇਹਨੂੰ, ਅਸੀਂ ਤਾਂ ਮਾਰੇ ਜਾਵਾਂਗੇ ਪੋਲੀਟੀਕਲੀ।
ਹੂੰ ਹੂੰ ਹੂੰ।
ਫਿਰ ਜੇ ਪੋਲੀਟੀਕਲੀ ਮਾਰੇ ਜਾਂਦੇ ਨੇ, ਫਿਰ ਉੱਥੇ ਗਲ 'ਚ ਸਾਫੇ ਪਾ ਕੇ ਅਤੇ ਉਹ ਤਖਤੀ ਪਾ ਕੇ ਬੈਠਣ ਦੀ ਕੀ, ਫਿਰ ਦੋਨਾਂ 'ਚ ਫਰਕ ਕੀ ਹੈ ਜੀ?
ਦੇਖੋ, ਪਤਾ ਕੀ ਹੈ ਜੀ ਦਵਿੰਦਰ ਜੀ, ਕਈ ਵਾਰੀ ਅਸੀਂ ਜਦੋਂ ਇੱਕ ਗੱਲ ਨੂੰ ਦੇਖਦੇ ਹਾਂ ਨਾ ਆਈਸੋਲੇਸ਼ਨ ਦੇ ਵਿੱਚ, ਤਾਂ ਉਹਦੇ ਮਤਲਬ ਪੂਰੇ ਸਮਝ ਨਹੀਂ ਆਉਂਦੇ।
ਹੂੰ
ਸਿੱਖ ਧਰਮ ਦੇ ਵਿੱਚ ਜਿਹੜੀ ਸੰਸਥਾਈਕਰਨ ਹੋ ਰਿਹਾ, ਬਾਕੀ ਧਰਮਾਂ ਵਰਗਾ ਹੀ ਹੈ।
ਹੂੰ
ਮਤਲਬ ਜੇ ਆਪਾਂ ਇਹਦੇ ਹੋਰ ਆਸਪੈਕਟ ਨੂੰ ਦੇਖਾਂਗੇ ਤਾਂ ਬਹੁਤ ਵੱਖਰਾ ਹੈ, ਪਰ ਸੰਸਥਾਵਾਂ ਉਵੇਂ ਹੀ ਬਣਦੀਆਂ ਨੇ, ਉਵੇਂ ਹੀ ਧਰਮਾਂ ਦੇ ਵਿੱਚ ਛੋਟੀ ਛੋਟੀਆਂ ਲਹਿਰਾਂ ਉੱਠਦੀਆਂ ਹੁੰਦੀਆਂ ਨੇ, ਸੁਧਾਰ ਲਹਿਰਾਂ ਉੱਠਦੀਆਂ ਨੇ, ਕੋਈ ਸਾਧੂ ਸੰਤ ਉਹਨੂੰ ਰੀਇੰਟਰਪ੍ਰੇਟ ਕਰਨ ਲੱਗ ਜਾਂਦਾ ਹੈ। ਮਤਲਬ ਅਸੀਂ ਕਹਿੰਦੇ ਹਾਂ ਸਿੱਖ ਪੰਥ, ਫਿਰ ਅਸੀਂ ਕਹਿੰਦੇ ਹਾਂ ਸੰਤ ਸਮਾਜ। ਜੇ ਤੁਸੀਂ ਗਿਣਨ ਲੱਗੋ ਨਾ, ਉਦਾਸੀਆਂ ਨਿਰਮਲਿਆਂ ਤੋਂ ਲੈ ਕੇ, ਨਾਨਕਸਰੀਆਂ ਤੋਂ ਲੈ ਕੇ, ਟਕਸਾਲਾਂ ਤੋਂ ਲੈ ਕੇ, ਢੱਡਰੀ ਵਾਲਿਆਂ ਤੱਕ, ਨਿਹੰਗਾਂ ਤੱਕ, ਮਤਲਬ ਇੱਕ ਕੁਛ ਨਹੀਂ ਹੈ, ਬਹੁਤ ਰੂਪ ਹੁੰਦੇ ਨੇ ਉਹਦੇ।
ਹੂੰ
ਇਵੇਂ ਹੀ ਜਦੋਂ ਤੁਸੀਂ ਉਹਦਾ ਸਿਆਸੀ ਵਿੰਗ ਦੇਖੋਗੇ ਤਾਂ ਸਿਆਸੀ ਵਿੰਗ ਵੀ ਇੱਕ ਨਹੀਂ ਹੁੰਦਾ। ਜਿਹੜਾ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਸਿਆਸਤ ਸੀਗੀ, ਉਹ ਲਿਬਰਲ ਸਿਆਸਤ ਸੀ ਕਿ ਮਾਡਰਨ ਜ਼ਮਾਨੇ ਦੇ ਵਿੱਚ ਡੈਮੋਕ੍ਰੇਸੀ 'ਚ ਰਹਿ ਰਹੇ ਹਾਂ, ਲਿਬਰਲ ਸਿਆਸਤ ਹੈ ਜਿਸ 'ਚ ਮੁੱਖ ਮੁੱਦਾ ਜਿਹੜਾ ਚੋਣਾਂ ਲੜਨਾ ਅਤੇ ਸੱਤਾ 'ਤੇ ਕਬਜ਼ਾ ਕਰਨਾ। ਉਹ ਚਾਹੇ ਚੋਣਾਂ ਤੁਹਾਨੂੰ ਕਿਸੇ ਹੋਰ ਓਪੋਜੀਸ਼ਨ ਨਾਲ ਰਲ ਕੇ ਲੜਨੀਆਂ ਪੈਣ, ਖੁਦ ਤੁਹਾਡੀ ਫੋਲੋਇੰਗ ਹੋ ਜਾਵੇ, ਜੋ ਮਰਜ਼ੀ ਹੋ ਜਾਵੇ, ਪਰ ਲੈਜੀਟੀਮੇਸੀ ਜਿਹੜੀ ਸੀਕ ਕਰਦੇ ਸੀ ਉਹ ਧਰਮ ਦੇ ਨਾਂ 'ਤੇ ਕਰਦੇ ਸੀ ਕਿ ਅਸੀਂ ਜੀ ਪੰਥ ਨੂੰ ਅੱਗੇ ਲੈ ਕੇ ਜਾਣਾ ਹੈ। ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਵੀ ਹੈ ਉਹ ਹੈ ਕਿਉਂਕਿ ਸਿੱਖਾਂ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਹੈ ਔਰ ਉਹ ਹਿਸਟੋਰੀਕਲ ਸਮੱਸਿਆ ਹੈ। ਸਿੱਖਾਂ ਦੀ ਜਿਹੜੀ ਵਿਕਟਮ ਆਇਡੈਂਟੀਟੀ ਹੈ ਉਹ ਸਭ ਤੋਂ ਵੱਡੀ ਹੈ, ਸਾਰੇ ਧਰਮਾਂ 'ਚ ਹੀ ਹੁੰਦੀ ਹੈ। ਸਾਰੇ ਧਰਮ ਦੋ ਸਟੋਰੀਆਂ ਸੁਣਾਉਂਦੇ ਹੁੰਦੇ ਨੇ, ਸਾਰੇ ਦੇ ਸਾਰੇ, ਚਾਹੇ ਉਹ ਹਿੰਦੂ ਰਾਸ਼ਟਰ ਹੈ, ਚਾਹੇ ਇਸਲਾਮ ਹੈ, ਚਾਹੇ ਕ੍ਰਿਸਚੀਅਨਿਟੀ ਹੈ, ਕਿ ਜੀ ਅਸੀਂ ਰੱਬ ਦੇ ਚੁਣੇ ਹੋਏ ਬੰਦੇ ਹਾਂ, ਸਾਡਾ ਬਹੁਤ ਹੀ ਪਵਿੱਤਰ ਸਾਡਾ ਉਹ ਹੈ, ਸਾਡਾ ਗੋਲਡਨ ਮਤਲਬ ਪੀਰੀਅਡ ਸੀਗਾ ਕਿਸੇ ਟਾਈਮ, ਸਾਡੇ 'ਤੇ ਮਹਾਰਾਜ ਦੀ ਬੜੀ ਕਿਰਪਾ ਸੀਗੀ, ਉਹ ਗੋਲਡਨ ਪਾਸਟ ਹੈ ਇੱਕ। ਉਹ ਤੋਂ ਬਾਅਦ ਫਿਰ ਅਸੀਂ ਥਿੜਕ ਗਏ ਜੀ, ਸਾਡੇ ਨਾਲ ਵੈਦਿਕ ਪੀਰੀਅਡ ਦੇ ਵਿੱਚ ਅਸੀਂ ਤਾਂ ਜ਼ੀਰੋ ਦੀ ਖੋਜ ਕਰ ਲਈ ਸੀ, ਫਲਾਣਾ ਕਰ ਲਿਆ ਸੀ, ਰਾਮ ਰਾਜ ਸੀ। ਉਹ ਤੋਂ ਬਾਅਦ ਅਸੀਂ ਜਦੋਂ ਥਿੜਕੇ ਤਾਂ ਸਾਡੇ ਨਾਲ ਜ਼ੁਲਮ ਹੋਇਆ ਦੂਜੀਆਂ ਕੌਮਾਂ ਨੇ, ਦੂਜੇ ਲੋਕਾਂ। ਇੱਥੋਂ ਆਇਡੈਂਟੀਟੀ ਪੋਲਿਟਿਕਸ ਸ਼ੁਰੂ ਹੋ ਜਾਂਦੀ ਹੈ ਕਿ ਉਹਨਾਂ ਨੇ ਬੜੇ ਧੱਕੇ ਕਰੇ ਸਾਡੇ ਨਾਲ। ਉਹ ਧੱਕੇ ਫਿਰ ਗਿਣਾਏ ਜਾਂਦੇ ਨੇ, ਕਈ ਵਾਰੀ ਉਹ ਸੱਚੀ ਮੁੱਚੀ ਵੀ ਹੁੰਦੇ ਨੇ, ਇਮੈਜਨਰੀ ਵੀ ਹੁੰਦੇ ਨੇ, ਕਿਉਂਕਿ ਸਿੱਖ ਰੀਸੈਂਟ ਧਰਮ ਹੈ, ਰੀਸੈਂਟ ਹੀ ਧੱਕੇ ਮੁਗਲਾਂ ਦੇ ਨਾਲ ਹੋਰ ਝਗੜੇ ਬਹੁਤ ਸਾਰੇ ਹੋਏ, ਮਤਲਬ ਹਿਸਟਰੀ ਹੈ, ਮਾਈਥੋਲੋਜੀ ਨਹੀਂ ਹੈ।
ਬਿਲਕੁਲ।
ਇਸ ਕਰਕੇ ਜਿਹੜੀ ਉਹਨੂੰ ਅਸੀਂ ਵਿਕਟਮ ਆਇਡੈਂਟੀਟੀ ਕਹਿੰਦੇ ਹਾਂ ਜਾਂ ਉਹਨੂੰ ਪੇਨ ਬਾਡੀ ਵੀ ਕਹਿ ਦਿੰਦੇ ਨੇ, ਉਹ ਉਹ ਬਹੁਤ ਕਾਮਨ ਹੈ।
ਜੀ।
ਅਸੀਂ ਜਦੋਂ ਸਿੰਪਥੀ ਜਗਾਉਂਦੇ ਹਾਂ, ਜਦੋਂ ਅਸੀਂ ਇਕੱਠੇ ਕਰਨਾ ਚਾਹੁੰਦੇ ਹਾਂ, ਸਿੱਖਾਂ ਨੂੰ ਜੋੜਨਾ ਚਾਹੁੰਦੇ ਹਾਂ, ਕੋਈ ਲੀਡਰ ਆਪਣੇ ਨਾਲ ਜੋੜਨਾ ਚਾਹੁੰਦਾ, ਉਹ ਸਾਰੀਆਂ ਉਹੀ ਸਟੋਰੀਆਂ ਸੁਣਾਊਗਾ ਕਿ ਯਾਦ ਕਰੋ ਤੁਸੀਂ ਅਹਿਮਦ ਸ਼ਾਹ ਨੇ ਕੀ ਕਰਿਆ, ਮੱਸੇ ਰੰਗੜ ਤੋਂ ਲੈ ਕੇ ਸਾਰੀਆਂ ਸਟੋਰੀਆਂ ਇਕੱਠੀਆਂ ਹੋ ਜਾਂਦੀਆਂ ਨੇ। ਉਹ ਜੇ ਸੱਤਾ ਮਿਲ ਜਾਵੇ ਆਪ ਵੀ ਉਹੀ ਕੁਝ ਕਰਨਾ ਹੁੰਦਾ ਹੈ।
ਹੂੰ।
ਮਤਲਬ ਇਹ ਇਹ ਗੱਲ ਨੂੰ ਨਹੀਂ ਸਮਝਦੇ, ਆਮ ਲੋਕ ਵੀ ਨਹੀਂ ਸਮਝਦੇ।
ਅਕਸਰ ਮਤਲਬ ਅਸੀਂ ਦੇਖਿਆ ਵੀ ਸਟੇਜਾਂ ਤੋਂ ਇੰਦਰਾ ਗਾਂਧੀ ਨੂੰ ਗਾਲਾਂ ਕੱਢਦੇ ਵੀ ਇਸ ਤਾਂ ਉਹਦੇ ਜ਼ੁਲਮਾਂ ਦਾ ਸਾਹਮਣਾ ਕੀਤਾ।
ਹਾਂ, ਹਾਂ,
ਆਪ ਜਦੋਂ ਪਾਵਰ 'ਚ ਆਉਂਦੇ ਹੈ, ਉਸੇ ਤਰ੍ਹਾਂ ਦੀ ਰੂਪਰੇਖਾ, ਉਸ ਤਰ੍ਹਾਂ ਦਾ ਮੂੰਹ ਮੁਹਾਂਦਰਾ ਸਾਹਮਣਾ ਸਾਹਮਣੇ ਆਉਂਦਾ ਅੰਗਰੇਜ਼ਾਂ ਦਾ।
ਅੰਗਰੇਜ਼ਾਂ ਦਾ। ਔਰ ਬਹੁਤ ਸਮਾਂ ਬਹੁਤ ਇੰਟਰਸਟਿੰਗ ਗੱਲ ਹੈ ਸਾਡੀ ਕਿ ਜੇ ਅਸੀਂ ਉਸ ਹਿਸਟਰੀ ਨੂੰ ਖੋਲ੍ਹ ਕੇ ਦੇਖੀਏ ਕਿ ਜਿਹਦਾ ਕਬਜ਼ਾ ਹੈ ਸੰਸਥਾਵਾਂ ਦੇ ਉੱਪਰ, ਉਹਨਾਂ ਦਾ ਰੋਲ ਆਮ ਤੌਰ 'ਤੇ ਸੱਤਾ ਦੇ ਨਾਲ ਜੁੜਿਆ ਹੋਇਆ ਹੀ ਹੁੰਦਾ ਹੈ। ਇਹ ਮਤਲਬ ਡਾਇਰ ਨੂੰ ਸਰੋਪਾ ਦਿੱਤਾ ਜਾਣਾ।
ਹੂੰ।